ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਟਾਈਮ ਹੋ ਗਿਆ ਬਈ 5 ਵੱਜ ਕੇ 12 ਮਿੰਟਾਂ ਦਾ, 5 ਵੱਜ ਕੇ 12 ਮਿੰਟ ਹੋ ਗਏ ਤੇ ਅੱਜ ਆ ਬਈ 2025 ਦੀ ਆਖਰੀ ਬਾਜੀ ਆਪਣੀ। ਅੱਜ ਆਖਰੀ ਬਾਜੀ ਛੱਡਾਂਗੇ ਤੇ ਉਹ ਵੀ ਸਕੂਟੀ ਵਾਲੀ ਮਿੱਤਰੋ। ਤਾਂ ਆਜੋ ਫਿਰ ਪਾਈਏ ਚਾਲੇ ਤੇ ਚੱਲੀਏ ਬਾਜੀ ਤੇ ਮਿੱਤਰੋ, ਦੇਖਦੇ ਆਂ ਫਿਰ ਅੱਜ ਕੀ ਬਣਦਾ। ਤਾਂ ਮਿੱਤਰੋ ਬਈ ਆ ਆ ਗਿਆ ਅੱਗੇ ਪਿੰਡ, ਅਗਲੇ ਪਿੰਡ ਬਾਜੀ ਆ ਤੇ ਬਈ ਆਹ ਕਬੂਤਰੀ ਛੱਡਾਂਗੇ ਬਈ। ਆਹ ਕਬੂਤਰੀ ਆ ਬਈ ਜਿਹੜੀ ਪਿਛਲੀ ਵਾਰ ਜਿੱਤੀ ਸੀ ਨੰਗਲ ਪਿੰਡ ਤੋਂ, ਉਦੋਂ ਪਹਿਲਾਂ ਇੱਕ ਇਹ ਜਿੱਤੀ ਸੀਗੀ ਥੇੜੀ ਪਿੰਡ ਤੋਂ, ਮਨਕੀਰਤ ਔਲਖ ਦਾ ਪਿੰਡ ਆ ਬਈ। ਦੋ ਬਾਜੀਆਂ ਜਿੱਤੀ ਹੋਈ ਕਬੂਤਰੀ ਆ ਤੇ ਅੱਜ ਦੇਖਦੇ ਆਂ ਬਈ ਕੀ ਬਣਦਾ, ਰੱਬ ਸੁੱਖ ਰੱਖੇ। ਸਕੂਟੀ ਵਾਲੀ ਬਾਜੀ ਆ। ਆਹ ਕਬੂਤਰੀ ਆ ਬਈ। ਬਾਕੀ ਬਈ ਚੱਲ ਕੇ ਮਿਲਦੇ ਆਂਗੇ। ਅੱਜ ਤਾਂ ਫਿਲਮੀ ਸੀਨ ਹੋ ਰਿਹਾ ਬਈ, ਪਹੁੰਚ ਕੇ ਬਾਜੀ ਤੇ। ਜਗ੍ਹਾ ਦੇਖੋ ਬਈ, ਐਂ ਲੱਗਦਾ ਗਾ ਜਿਵੇਂ ਕੋਈ ਸ਼ੂਟਿੰਗ ਵਾਲੀ ਜਗ੍ਹਾ ਹੋਵੇ। ਹਾਂਜੀ ਮਿੱਤਰੋ, ਤਾਂ ਬਈ ਆਪਾਂ ਪਹੁੰਚ ਗਏ ਪਿੰਡ ਕਾਲਵਣ, ਡਿਸਟ੍ਰਿਕਟ ਜੀਂਦ। ਜੀਂਦ ਦੇ ਵਿੱਚ ਬਈ ਆ ਪਿੰਡ ਆ ਜਾਂਦਾ ਕਾਲਵਣ। ਅੱਜ ਇੱਥੇ ਉੱਡੂਗੀ ਬਾਜੀ, 2025 ਦੀ ਆਖਰੀ ਬਾਜੀ ਛੱਡਾਂਗੇ ਬਈ, ਹਨਾ। ਉਦੋਂ ਬਾਅਦ ਤਾਂ ਦੂਸਰਾਂ ਨੇ, ਦੂਸਰਾਂ ਦਾਸਰਾਂ ਤਾਂ ਨਹੀਂ ਛੱਡਦੇ। ਅੱਜ ਆਖਰੀ ਬਾਜੀ ਆ ਬਈ 2025 ਦੀ। ਮੋਹਰਾਂ ਮੂਹਰਾਂ ਲੱਗਣੀਆਂ ਸ਼ੁਰੂ ਹੋ ਗਈਆਂ, ਪਾਣੀ ਦੇਣ ਲੱਗ ਗਏ ਬਾਈ ਹੋਰੀ। ਤੇ ਤੁਹਾਨੂੰ ਕਬੂਤਰ ਦਿਖਾ ਦਿੰਨੇ ਆ। ਆਹ ਲੱਗ ਗਈ ਮੋਹਰ ਹਨਾ ਬਈ ਕਬੂਤਰ ਦੇ, ਤੇ ਬਾਜੀ ਹੋ ਗਈ ਸ਼ੁਰੂ ਬਈ। ਸਕੂਟੀ ਵਾਲੀ ਬਾਜੀ ਆ ਮਿੱਤਰੋ ਅੱਜ, ਦੇਖਦੇ ਆ ਕੀ ਬਣਦਾਗਾ। ਆ ਸੀ ਪਹਿਲਾ ਓਲਾ ਬਈ। ਚੱਲ ਬਈ, ਚਾੜਤਾ ਬਾਈ ਨੇ। ਤੇ ਬਈ ਦੂਜੀ ਗੱਲ, ਪਿੰਡ ਬਾਹਲਾ ਜ਼ਿਆਦੇ ਵੱਡਾ ਬਈ, ਬਾਹਲਾ ਵੱਡਾ ਪਿੰਡ ਹੈਗਾ। ਤੇ ਇੱਧਰ ਵੀ ਬਾਈ ਹੋਰਾਂ ਨੇ ਪਾਣੀ ਦੇ ਲਿਆ ਤੇ ਇੱਧਰ ਵੀ ਦੇ ਲਿਆ, ਉਧਰ ਬਾਈ ਹੋਰੀ ਪਾਣੀ ਦੇਈ ਜਾਂਦੇ ਨੇ। ਕਿਹੜਾ ਪਿੰਡ ਆ ਬਈ ਆਪਣਾ? ਪਿੰਡ ਕਿਹੜਾ ਬਈ ਆਪਣਾ? ਆਹੀ ਪਿੰਡ ਆ? ਬਲਿਆਲਾ ਪਿੰਡ ਆ। ਅੱਛਾ, ਨਾਲ ਵਾਲਾ, ਅੱਛਾ, ਉਹ ਪਿੰਡ ਨਾਲ ਵਾਲਾ, ਠੀਕ ਹੈ, ਠੀਕ ਆ। ਤਿੰਨ ਚਾਰ ਕਬੂਤਰਾਂ ਦੇ ਲਾਗੀ ਮੋਹਰ, ਇਕੱਠੇ ਉੱਡਣਗੇ। ਛੱਡ ਤੇ। ਲਓ ਜੀ, ਆ ਗਿਆ ਅਗਲਾ, ਆ ਜਾਂਦੇ ਆ। ਤੇ ਇੱਧਰ ਵੀ ਆ ਗਿਆ ਹਨਾ ਕਬੂਤਰ। ਆ ਲੱਗੂਗੀ ਮੋਹਰ ਹੁਣ, ਹੁਣ ਲਾਊ ਬਾਈ ਓਲਾ।
ਮਾਹੀ ਇਹਦੀ ਲੈ ਬਾਈ।
ਆ ਗਿਆ ਅਗਲੇ ਕਬੂਤਰ।
ਮੋਹਰ ਲਾ ਕੇ, ਮੋਹਰ ਲਗਾ ਯਾਰ ਇਹਨੇ ਤੂੰ।
ਲਾ ਬਈ ਮੋਹਰ।
ਆ ਢਈਏ। ਆ ਜਾ ਬਾਈ।
ਲੱਗ ਗਈਆਂ ਜੀ ਮੋਹਰਾਂ।
ਸੱਤਵਾਂ ਕਬੂਤਰ ਹੈ।
ਡਾਤਾ ਬਾਈ ਨੇ। ਇੱਧਰ ਆ ਗਈ ਆਪਣੀ ਕਬੂਤਰੀ ਬਈ ਆਹ, ਤੇ ਦੋ ਕਬੂਤਰਾਂ ਦੇ ਆਹ ਮੋਹਰ ਲੱਗ ਗਈ। ਲਓ ਜੀ, ਡਾਤੇ।
ਇੱਧਰ ਆ ਗਏ ਬਈ ਆਪਣੇ ਕਬੂਤਰ। ਆ ਵੀ ਆਪਣਾ ਲਿਹਾਜੀ ਆ ਬਾਈ ਹਨਾ, ਦੋ ਕਬੂਤਰ ਆ ਗਏ ਆਪਣੇ। ਇਹ ਚੜ੍ਹ ਦੇ। ਲਓ ਜੀ, ਕਬੂਤਰ ਦਿੱਤੇ ਉਡਾ ਬਈ। ਬਾਕੀ ਲੋਕੇਸ਼ਨ ਦੇਖੋ ਯਾਰ, ਕਿੱਡੀ ਖਤਰਨਾਕ ਲੋਕੇਸ਼ਨ ਆ ਗਈ, ਫਿਲਮੀ ਲੋਕੇਸ਼ਨ ਆ ਪੂਰੀ। ਇੱਧਰ ਆ ਗਿਆ ਬਈ ਮੁੰਡਾ ਕਬੂਤਰ ਲੈ ਕੇ, ਟੇਕ ਲਿਆ ਮੱਥਾ, ਚਾੜਤਾ ਜਹਾਜ਼ ਵਾਂਗੂ। ਲਓ ਜੀ, ਇੱਧਰ ਆ ਗਿਆ ਕਬੂਤਰ, ਚਾੜਤਾ ਬਈ। ਆ ਲੱਗ ਗਈ ਮੋਹਰ 14ਵੇਂ ਦੇ। ਛੱਡਤਾ। ਆ ਬਈ ਆ। ਇੱਧਰ ਆ ਗਿਆ ਬਈ 16ਵਾਂ, ਚਾੜਤਾ ਇਹ ਵੀ। 17ਵਾਂ ਤੇ 18ਵਾਂ ਚਾੜਤੇ। ਆ ਤਾਂ ਮਿੱਤਰੋ ਬਈ 18 ਕਬੂਤਰ ਉੱਡ ਗਏ ਪਿੰਡ ਕਾਲਣ ਤੋਂ। ਲੋ ਬਈ, ਕਬੂਤਰ ਉਡਾ ਕੇ ਆਪਾਂ ਆ ਗਏ ਹਨਾ ਬਈ ਆਹ ਕੋਠੀ ਤੇ, ਆਹ ਕੋਠੀ ਤੇ ਖੜੇ ਆ। ਤੇ ਬਈ ਆਪਣਾ ਪਿੰਡ ਤਾਂ ਨਹੀਂ ਆਪਾਂ ਕਹਿ ਸਕਦੇ, ਸ਼ਹਿਰ, ਇੱਕ ਸ਼ਹਿਰ ਵਾਲਾ ਕੰਮ ਹੀ ਆ ਬਈ। ਬਹੁਤ ਵੱਡਾ ਪਿੰਡ ਆ ਬਈ, ਬਹੁਤ ਜ਼ਿਆਦਾ ਵੱਡਾ। ਮੰਨ ਲਾ ਕਿ ਜਿਵੇਂ ਉਹ ਟਾਵਰ ਆ ਬਈ, ਦੇਖੋ ਉੱਥੋਂ ਤੱਕ ਪਿੰਡ ਆ ਤੇ ਦੋ ਟਾਵਰ ਆ ਗਏ ਵਿਚਾਲੇ ਹਨਾ। ਤੇ ਕਬੂਤਰ ਇੱਕ ਵੀ ਨਹੀਂ ਟਮਕੀ ਜਾਂਦਾ, ਪਤਾ ਹੀ ਨਹੀਂ ਕਿੱਥੇ ਉੱਡੀ ਜਾਂਦੇ ਨੇ ਕਿੱਥੇ ਨਾ। ਜਿਵੇਂ ਆਹ ਫਿਰਦੇ ਆ ਹਨਾ ਦੋ ਤਿੰਨ, ਬਸ ਆਹ ਦੋ ਤਿੰਨ ਦਿੰਦੇ ਜਿਹੜੇ ਆ ਫਿਰਦੇ ਆ। ਇੱਕ ਆ ਆ ਗਿਆ ਇੱਕ। ਕਬੂਤਰ ਦੇਖਣ ਵਾਸਤੇ ਬਈ ਗੱਡੀ ਲਿਆਂਦੀ ਆ ਚੱਕ ਕੇ, ਐਡਾ ਵੱਡਾ ਪਿੰਡ ਆ, ਤੁਰ ਕੇ ਬੰਦਾ ਗੇੜਾ ਵੀ ਨਹੀਂ ਦੇ ਸਕਦਾ।
ਥੱਲੇ ਟੂਸੇ ਵਾਲਾ ਫਿਰਦਾ, ਟੂਸੇ ਤੇ ਪੂਛ ਵਾਲਾ।
ਬਾਹਲਾ ਵੱਡਾ ਪਿੰਡ ਆ ਬਈ, ਬਾਹਲਾ ਜ਼ਿਆਦੇ ਯਾਰ। ਬਾਬੇ ਉਹ ਪਿੰਡ 'ਚ ਗੇੜਾ ਦਿੰਦੇ ਦਿੰਦੇ ਬਾਰਡਰ ਆ ਗਿਆ ਪੰਜਾਬ ਦਾ। ਇੱਧਰ ਦੇਖੋ, ਗੇਲਾਂ ਪੰਜਾਬ ਬਾਰਡਰ, ਪੰਜਾਬ ਦੇ ਜਮਾ ਬਾਰਡਰ ਤੇ ਆ ਬਈ। ਤੇ ਪਿੰਡ ਦੇਖੋ ਕਿੱਡਾ ਵੱਡਾ ਗਾ, ਪਿੰਡ ਨਹੀਂ ਮੁੱਕਿਆ, ਬਾਰਡਰ ਆ ਗਿਆ। ਆ ਫਿਰਨੀ ਆ ਪਿੰਡ ਦੀ। ਲੈ ਅੱਧਾ ਪਿੰਡ ਹਰਿਆਣੇ 'ਚ, ਅੱਧਾ ਪੰਜਾਬ 'ਚ ਆ। ਕਰ ਲੋ ਗੱਲ। ਇੱਧਰ ਟੋਭਾ ਦੇਖੋ ਬਈ, ਕਿੱਡਾ ਤਗੜਾ ਟੋਭਾ ਗਾ। ਤੇ ਟੋਭਾ ਤਾਂ ਟੋਭਾ, ਉਦੋਂ ਬਾਅਦ ਮੱਝਾਂ ਬਈ ਆਹ ਪਿੰਡ 'ਚ ਇੰਨੀਆਂ ਜ਼ਿਆਦੇ ਨੇ ਬਈ, ਤੁਸੀਂ ਐਂ ਹਿਸਾਬ ਲਾ ਲਓ ਵੀ ਬਹੁਤ ਟਾਈਮ ਬਾਅਦ ਇੰਨੀਆਂ ਮੱਝਾਂ ਦੇਖੀਆਂ ਨੇ ਬਈ ਇੱਕ ਪਿੰਡ 'ਚ, ਪਹਿਲਾਂ ਹੁੰਦੀਆਂ ਸੀ ਹਨਾ। ਤੇ ਬਹੁਤ ਵੱਡਾ ਪਿੰਡ ਆ ਬਈ, ਤੇ ਮੱਝਾਂ ਵੀ ਬਹੁਤ ਨੇ, ਟੋਭਾ ਵੀ ਬਹੁਤ ਵੱਡਾ। ਇੱਧਰ ਦੇਖੋ ਬਈ ਬਾਕੀ ਮੱਝਾਂ ਤਾਂ ਇੱਧਰ ਦਿਖਾਉਣੇ ਆ ਤੁਹਾਨੂੰ।
ਆ ਮੱਝਾਂ ਤਾਂ ਹਲੇ ਕੁਛ ਵੀ ਨਹੀਂ ਬਈ, ਉਹ ਅੱਗੇ ਵੀ ਜਾਂਦੀਆਂ ਨੇ ਹਲੇ। ਹਰਿਆਣੇ 'ਚ ਬਈ ਆਹ ਤਾਂ ਖਾਸੀਅਤ ਹੈਗੀ ਆ ਬਈ ਹਨਾ, ਮੱਝਾਂ ਬਹੁਤ ਨੇ ਬਈ। ਪੰਜਾਬ 'ਚ ਤਾਂ ਬਈ ਹਨਾ ਮੱਝਾਂ ਤੁਸੀਂ ਐ ਲਾ ਲਓ ਬਈ ਹਨਾ ਟਾਵੇਂ ਟੱਲੇ ਘਰਾਂ 'ਚ ਰਹਿ ਗਈਆਂ, ਪਰ ਇੱਥੇ ਬਈ ਬਾਹਲੀਆਂ ਮੱਝਾਂ ਨੇ ਬਈ। ਆਹ ਦੇਖੋ, ਆਹ ਫਿਰਦੀਆਂ ਆਮ ਹੀ ਨੇ ਬਈ, ਇਹ ਤਾਂ ਕੁਛ ਵੀ ਨਹੀਂ ਹਲੇ ਯਾਰ, ਹਜ਼ਾਰਾਂ ਦੀ ਗਿਣਤੀ 'ਚ ਮੱਝਾਂ ਨੇ ਬਈ, ਇੰਨੀਆਂ ਮੱਝਾਂ ਨੇ ਆ ਪਿੰਡ 'ਚ, ਬਾਹਲੀਆਂ ਜ਼ਿਆਦੇ ਨੇ। ਆਹ ਦੇਖ, ਆਹ ਭੂਰੀਆਂ ਆਹ ਲਿਟ ਲਿਟ ਕੇ ਐ ਬਣੀਆਂ ਪਈਆਂ ਨੇ ਜਮਾਂ, ਕਾਲੀਆਂ ਮੱਝਾਂ ਨੇ, ਭੂਰੀਆਂ ਬਣੀਆਂ ਪਈਆਂ ਨੇ। ਆ ਜਾਂਦੀਆਂ, ਮੈਨੂੰ ਲੱਗਦਾ ਬੰਦਿਆਂ ਨਾਲੋਂ ਜ਼ਿਆਦਾ ਇੱਥੇ ਮੱਝਾਂ ਨੇ ਯਾਰ। ਬੰਦਿਆਂ ਦੀ ਵੋਟ ਹੋਊਗੀ ਇੱਥੇ 6-7 ਹਜ਼ਾਰ ਵੋਟ ਹੋਊ।
16,000 ਵੋਟ ਹੈ।
16,000, ਕਿਆ ਬਾਤ ਹੈ, 16,000 ਵੋਟ ਆ। ਆ ਬਲਦ ਬੈਠਾ ਤੇ ਮੱਝਾਂ ਦੀ ਵੋਟ ਹੋਊਗੀ 15-20 ਹਜ਼ਾਰ ਵੋਟ ਹੋਊ। ਕਹਾ ਜਾਂਦੀ ਆ ਖੁੱਲੀ, ਪਤਾ ਹੀ ਨਹੀਂ ਯਾਰ ਕਿੱਧਰੋਂ ਆਈ ਜਾਂਦਾ, ਕੀ ਕੁਛ ਆਈ ਜਾਂਦਾਗਾ। ਆ ਲੈ, ਆ ਦੇਖੋ, ਆ ਬੈਠੀਆਂ ਲੈ, ਆ ਬੈਠੀਆਂ ਲੈ ਇੰਨੀਆਂ, ਆ ਲੈ, ਆ ਲੈ ਮੁਰਰਾ, ਬਾਹਲੀਆਂ ਜ਼ਿਆਦੇ ਨੇ ਬਈ, ਬਾਹਲੀਆਂ ਨਜਾਇਜ਼ ਜੀ।
ਆ ਮੱਝਾਂ ਦੇਖ। ਆ ਮੱਝ ਆ। ਕੱਟੀ।
ਤਾਂ ਮਿੱਤਰੋ ਬਈ ਪਿੰਡ ਦੇ ਵਿੱਚ ਇੱਕ ਹੋਰ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ ਆ ਟੋਬੇ ਤੇ ਮੱਝਾਂ ਦੇ ਨਾਲ ਨਾਲ। ਆਹ ਦੇਖੋ ਬਈ ਕਿੰਨੀ ਸੋਹਣੀ ਚੀਜ਼ ਬਣਾਈ ਆ ਬਈ ਕਬੂਤਰਾਂ ਦੇ ਰਹਿਣ ਵਾਸਤੇ। ਇਹ ਗੋਲੇ ਕਬੂਤਰਾਂ ਵਾਸਤੇ ਬਣਾਈ ਆ। ਅਵਾਰਾ ਜਿਹੜੇ ਕਬੂਤਰ ਹੁੰਦੇ ਨੇ, ਪੰਛੀ ਹੋ ਗਏ ਭਾਵੇਂ ਕਬੂਤਰ ਨੇ, ਭਾਵੇਂ ਜੋ ਮਰਜ਼ੀ ਰਹਿ ਸਕਦਾ, ਪਰ ਇੱਥੇ ਕਬੂਤਰ ਜ਼ਿਆਦੇ ਰਹਿੰਦੇ ਨੇ। ਬਾਹਲੀ ਘੈਂਟ ਚੀਜ਼ ਆ ਬਈ, ਸਿਰਾ ਲਾ ਰੱਖਿਆ ਜਮਾ ਯਾਰ, ਦਿਲ ਖੁਸ਼ ਕਰਤਾ ਯਾਰ।
ਉਹਨਾਂ ਨੂੰ ਕੋਈ ਠੰਡੇ ਰੱਖਣਾ
ਉਹ ਪ੍ਰਾਹੁਣੇ ਬਾਹਰ ਤੋਂ ਨਿਕਲ ਜਾ।
ਹਾਂ
ਚੜ ਦੇਣਗੇ
ਲੱਗ ਗਏ ਓਏ ਪੀਣ।
ਜਾ ਜੱਸੀ ਫੜ ਲੈ, ਦੋ ਹੋਰ ਫੜ ਲੈ।
ਤੇ ਨਾਲ ਦੀ।
ਆ ਪਿੰਡ ਬਈ ਕੁੱਤੀ ਸੂਈ ਆ ਹਨਾ, ਜਿਹੜੇ ਪਿੰਡ ਆਪਾਂ ਬਾਜੀ ਛੱਡ ਰੱਖੀ ਆ। ਬਾਕੀ ਬਈ ਆ ਦੁੱਧ ਪਾਤਾ ਹਨਾ ਕੁੱਤੀ ਨੂੰ, ਤੇ ਬੱਚੇ ਰੱਜ ਲੈਣਗੇ, ਬਾਕੀ ਦਾ ਜਿਹੜਾ ਰਹੂ ਕੁੱਤੀ ਪੀ ਲੂ। ਇਹਦੀ ਲੱਤ ਦੇ ਉਹ ਹੋਇਆ ਹੋਇਆ ਹਨਾ, ਉਹ ਕੀਤਾ ਹੋਇਆ, ਫ੍ਰੈਕਚਰ ਹੋਇਆ ਹੋਇਆ, ਫ੍ਰੈਕਚਰ।
ਚਾਹ ਪੀ ਲਓ ਸੋਨੀ, ਠੰਡੀ ਹੋ ਜੂ, ਆਜੋ।
ਧੰਨਵਾਦ।
10 ਕਿਲੋ ਪੀ ਲੋ।
ਆਇਆ
ਪਾ ਦੇ, ਪਾ ਦੇ।
ਉਹ ਕਿੱਟਾ ਕਰਾ ਤਾ ਓਏ ਕਿੱਟੇ ਯਾਰ ਬ੍ਰੈਡ
ਕਰ ਧਰ ਦੇ ਵੱਡੇ ਭਾਈ
ਕੁੱਤੀ ਵੀ ਆ ਗਈ ਬਈ ਦੁੱਧ ਤੇ, ਬੱਚੇ ਵੀ ਲੱਗੇ ਪੀਣ, ਸਾਰੇ ਪੀ ਲੈਣਗੇ।
ਜਾ ਲਿਆ ਭੱਜ ਲੈ ਤਾਂ
ਆ ਵੀ ਪਾ ਦੇ ਆਕਾਸ਼, ਪਾ ਦੇ।
ਨਸਲੀ ਦਾ ਰੱਜ ਗਿਆ ਉਹ, ਮਾਰਿਆ ਪੂਛਾ ਪਿਛਲੇ ਪਾਸੇ।
ਵਾਧੂ ਪਾਤਾ, ਚਾਰ ਪੈਕਟ, ਤਿੰਨ ਚਾਰ ਪੈਕਟ ਪਾਤੇ ਬਈ, ਰੱਜ ਲੈਣਗੇ ਸਾਰੇ।
ਜਾਂ ਬ੍ਰੈਡ ਜੇ ਮੈਂ ਫੜ ਲਿਆ ਇੱਕ ਦੋ।
10 ਰੁਪਏ।
ਇਹਨੇ ਤੇ ਖਾ ਹੀ ਲੈਣਾ ਹੱਥ ਤੱਕ।
ਉਹ ਆ ਗਿਆ ਉਹ ਨਸਲੀ ਕੁੱਤਾ। ਪਾ ਦੇ, ਪਾ ਦੇ।
ਤਾਂ ਪੂਛਾ ਮਾਰਦਾ ਫਿਰਦਾ ਖਾ ਪੀ ਕੇ ਦੁੱਧ ਅੱਧਾ ਲੀਟਰ।
ਦੇਖ ਯਾਰ, ਹੈਗੇ ਤਾਂ ਮਾਈ ਹੈ ਨਹੀਂ ਯਾਰ।
ਹਾਂ ਲਓ ਬਈ ਬਾਜੀ ਹੋ ਗਈ ਖਤਮ ਤੇ ਪੰਜ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਤੇ ਆਪਣੀ ਕਬੂਤਰੀ ਹੁਣ ਤਾਰਦੇ ਆਂ ਬਈ ਦੁਬਾਰੇ।
ਹੂੰ।
ਜੱਸੀ ਚੜਿਆ ਹੁਣ ਟਾਵਰ ਤੇ, ਤੇ ਹੁਣ ਉੱਥੋਂ ਡਾਊਆ ਬਈ, ਇੱਧਰ ਢਾਂਗੀ ਲਾ ਲਈ ਤੇ ਪੰਜ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਬਈ। ਉਹ ਚੜ ਗਿਆ, ਦੇਖੋ ਬਈ, ਜ਼ੂਮ ਕਰਦੇ ਆਂ।
ਪਰਾਂ ਬਹਿ ਗਈ ਬਈ ਕਬੂਤਰੀ ਉੱਡ ਕੇ, ਥੋੜਾ ਜਿਹਾ ਸਾਈਡ ਤੇ ਬਹਿ ਗਈ। ਇੱਕ ਵਾਰੀ ਹੱਥ ਤਾਂ ਪਾ ਲਿਆ ਸੀ, ਬਾਕੀ ਜਮਾ ਟੀਸੀ ਤੇ ਚੜ ਗਿਆ ਬਈ, ਦੇਖੋ ਜਮਾ ਟੀਸੀ ਤੇ। ਬਾਕੀ ਦੇਖਦੇ ਆਂ ਬਈ ਕੀ ਬਣਦਾਗਾ, ਜੇ ਫੜੀ ਜਾਂਦੀ ਆ ਤਾਂ ਬਾਹਲੀ ਚੰਗੀ ਗੱਲ ਹੈਗੀ। ਜਮਾ ਐਨ ਪੂਰਾ ਬਈ ਬਾਹਲੇ ਰਿਸਕ ਲੈ ਕੇ ਚੜਿਆ ਹੋਇਆਗਾ। ਫੜ ਲਈ, ਫੜ ਲਈ, ਫੜ ਲਈ। ਤਾਂ ਮਿੱਤਰੋ ਬਈ ਕਬੂਤਰੀ ਆਪਣੀ ਫੜੀ ਗਈ। ਆਹ ਕਬੂਤਰੀ ਬਈ ਦੋ ਬਾਜ਼ੀਆਂ ਜਿੱਤੀ ਹੋਈ ਆ ਤੇ ਆਹ ਇਹਦੀ ਤੀਜੀ ਬਾਜ਼ੀ ਸੀ। ਐਡੇ ਐਡੇ ਵੱਡੇ ਰਿਸਕ ਲੈਣੇ ਪੈਂਦੇ ਨੇ ਬਈ। ਲੋਕ ਕਹਿੰਦੇ ਨੇ ਕਬੂਤਰ ਰੱਖਣੇ ਆਏ ਆ, ਕਬੂਤਰ ਆਏ ਆ, ਤਾਂ ਬਈ ਕਬੂਤਰ ਰੱਖਣੇ ਜਿਗਰਾ ਚਾਹੀਦਾ ਬਈ ਕਬੂਤਰ ਰੱਖਣ ਨਾਲ। ਜੇ ਕਬੂਤਰ ਰੱਖਣੇ ਆ, ਐ ਟਾਵਰ ਤੇ ਚੜ ਚੜ ਕੇ ਐ ਫੜਨੇ ਵੀ ਪੈਂਦੇ ਨੇ ਬਈ। ਹਾਂਜੀ, ਆ ਗਿਆ ਜੀ। ਚਲੋ ਠੀਕ ਆ ਬਈ, ਮਿਲਦੇ ਆ ਸਾਰਿਆਂ ਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।